ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਰਾਤ ਪਹੁੰਚ ਗਏ ਸੀ ਆਪਾਂ ਗੋਬਿੰਦ ਧਾਮ ਤੇ ਆ ਮਿਲ ਗਏ ਸੀ ਆਪਾਂ ਨੂੰ ਡੋਰਮੈਟਰੀ ਬੈੱਡ। ਤੇ ਹੁਣ ਵੱਜ ਗਏ ਨੇ 6:30 ਵਜੇ, ਨਿਕਲਣ ਲੱਗੇ ਆਪਾਂ ਇੱਥੋਂ। ਤੇ ਹੁਣ ਪਹੁੰਚਦੇ ਹਾਂ ਜੀ ਥੱਲੇ ਗੋਬਿੰਦ ਘਾਟ। ਦੇਖੋ ਕਿੰਨੇ ਪਹੁੰਚਦੇ, ਬਾਕੀ ਬੰਦੇ ਆਪਣੇ ਰਾਤ ਨੂੰ ਥੱਲੇ ਪਹੁੰਚ ਗਏ ਸੀਗੇ। ਹੁਣ ਉਹਨਾਂ ਜਾ ਕੇ ਮਿਲਦੇ ਆ ਤੇ ਸਿੱਧਾ ਇੱਥੋਂ ਚੱਲ ਪਾਉਂਦੇ ਆ ਆਪਾਂ ਰਿਸ਼ੀਕੇਸ਼ ਵੱਲ ਨੂੰ। ਤੇ ਜੇ ਟਾਈਮ ਮਿਲਿਆ ਤਾਂ ਸਿੱਧਾ ਅੰਮ੍ਰਿਤਸਰ ਨੂੰ ਪਾਵਾਂਗੇ ਗੱਡੀ ਇੱਥੋਂ। ਤੇ ਰਾਤ ਕੁਛ ਏਦਾਂ ਝਾਕਾ ਭਾਕਾ ਸੀਗਾ ਤੇ ਡੋਰਮੈਟਰੀ ਦਾ। ਹੁਣ ਸਭ ਲੋਕ ਨਿਕਲ ਚੁੱਕੇ ਨੇ ਜਿਹੜੇ ਉੱਪਰ ਜਾਣ ਵਾਲੇ ਆ, ਮੋਸਟਲੀ ਉੱਪਰ ਜਾਣ ਵਾਲੇ ਸੀਗੇ, ਹੇਮਕੁੰਟ ਸਾਹਿਬ ਮੱਥਾ ਟੇਕਣ ਵਾਲੇ, ਉਹ ਜਾ ਚੁੱਕੇ ਨੇ। ਜਿਹਨਾਂ ਨੇ ਥੱਲੇ ਜਾਣਾ ਵਾ ਉਹ ਸੁੱਤੇ ਹਜੇ। ਤੇ ਹੁਣ ਚੱਲਦੇ ਆ ਜੀ। ਆਹ ਸੀਗੀ ਸਿੱਖਸ, ਇਹ ਹੈਗੀ ਆ ਸਰਾਂ ਨੰਬਰ UK number 9। ਇਹਦੇ ਵਿੱਚ 0 ਤੋਂ ਲੈ ਕੇ 10 ਤੱਕ ਹਾਲ ਹੈਗੇ ਆ, ਜਿਹਦੇ 'ਚ ਡੋਰਮੈਟਰੀ ਵਗੈਰਾ ਬਣੀ ਹੁੰਦੀ ਆ। ਹੁਣ ਇੱਥੋਂ ਨਿਕਲਦੇ ਆ ਜੀ ਬਾਹਰ। ਲਓ ਜੀ, ਇਹ ਆ ਜੀ ਗੁਰਦੁਆਰੇ ਦਾ ਕੋਈ ਝਾਕਾ ਪਾਕਾ ਸਵੇਰ ਦਾ। ਆ ਯੂਕੇ ਬਿਲਡਿੰਗ, ਕਮਰਾ ਨੰਬਰ 1 ਤੋਂ 10। ਆ ਇੱਧਰ ਵਾਸ਼ਰੂਮ ਵੀ ਬਣੇ ਹੋਏ ਆ ਅਲਾਦਾ ਤੋਂ, ਤੇ ਇਹਦੇ ਅੰਦਰ ਵੀ ਆਪਣੇ ਵੀ ਵਾਸ਼ਰੂਮ ਹੈਗੇ ਸੀਗੇ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਇੱਧਰ ਬਾਹਰ ਮਿਲਦੀ ਹੈ ਇੱਥੋਂ ਚਾਹ, ਗਰਮਾ ਗਰਮ ਚਾਹ। ਇਹ ਤਾਂ ਛਕ ਰਹੇ ਆ ਤੇ ਥੱਲੇ ਚਾਲੇ ਪਾਉਂਦੇ ਆ ਜੀ। ਘੋੜਿਆਂ ਤੇ ਆਇਆ ਜੀ ਆਪਣਾ ਲੰਗਰ ਸਾਹਿਬ ਦਾ ਜੋ ਵੀ ਰਾਸ਼ਨ ਪਾਣੀ ਸੀਗਾ, ਉਹ ਸਭ ਥੱਲੋਂ ਏਦਾਂ ਘੋੜਿਆਂ ਤੇ ਹੀ ਆਉਂਦਾ ਲੱਦ ਲੱਦ ਕੇ। ਪਰ ਤਾਂ ਵੀ ਧੰਨ ਆ ਪ੍ਰਬੰਧਕ ਕਮੇਟੀ ਜਿਹੜੀ ਕਿ ਇੰਨਾ ਰਾਸ਼ਨ ਉੱਤੇ ਆ ਰਿਹਾ, ਇੰਨੀ ਸੰਗਤ ਛਕ ਰਹੀ ਰੋਜ਼ ਦੀ ਰੋਜ਼। ਆਹ ਇੱਧਰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਜਿਹਦੇ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਨੇ। ਬਾਕੀ ਆ ਸਾਰੀਆਂ ਸਰਾਵਾਂ ਉੱਤੇ ਸਾਰੀਆਂ ਹੀ। ਤੇ ਸਾਹਮਣੇ ਵਾਲੀ ਸਰਾਂ ਆਪਣੀ ਸੀਗੀ। ਤੇ ਇਹ ਆ ਜੀ ਦਰਖਤ। ਇੱਥੇ ਬਾਬਾ ਮੋਦਨ ਸਿੰਘ ਜੀ ਦੀ ਰਿਹਾਇਸ਼ ਸੀ, ਜਿਨ੍ਹਾਂ ਨੇ ਦੁਸ਼ਟ ਦਮਨ ਗੁਰੂ ਗੋਬਿੰਦ ਸਿੰਘ ਜੀ ਦੇ ਤਪ ਸਥਾਨ ਅਤੇ ਹੇਮਕੁੰਟ ਸਾਹਿਬ ਦੀ ਖੋਜ ਕੀਤੀ। ਇੱਥੇ ਆ ਅੰਦਰ ਆ ਕੇ ਰਹਿੰਦੇ ਸੀਗੇ। ਫਿਰ ਜਦੋਂ ਉੱਪਰੋਂ ਖੋਜ ਖੋਜ ਕਰਕੇ ਆਉਣੀ ਤੇ ਰਾਤ ਇੱਥੇ ਆ ਕੇ ਰਹਿਣਾ, ਉੱਤੇ ਸੇਵਾ ਵਗੈਰਾ ਕਰਾ ਕੇ ਆਣੀ, ਫਿਰ ਰਾਤ ਇੱਥੇ ਆ ਕੇ ਥੱਲੇ ਰਹਿਣਾ। ਉੱਤੇ ਰਹਿਣ ਦਾ ਪ੍ਰਬੰਧ ਨਹੀਂ ਸੀਗਾ ਇੰਨਾ ਕੋਈ। ਇਹੋ ਹੀ ਇੱਕ ਉਹਨਾਂ ਦਾ ਟਿਕਾਣਾ ਸੀਗਾ ਥੱਲੇ ਆ ਕੇ ਰਹਿਣ ਦਾ ਇਹਦੇ ਥੱਲੇ, ਕਿਉਂਕਿ ਜੰਗਲੀ ਜਾਨਵਰ ਬਹੁਤ ਸੀ ਉਦੋਂ। ਇਹ ਇਤਿਹਾਸ ਕੁਛ ਏਦਾਂ ਵੀ ਲਿਖਿਆ ਗਿਆ।
ਜੰਗਲੀ ਜਾਨਵਰ ਜ਼ਿਆਦਾ ਹੋਣ ਖਾਤਰ ਇੱਧਰ ਤੇ ਇਹਦੇ ਵਿੱਚ ਅੱਗ ਲਾ ਕੇ ਇੱਥੇ ਸਾਈਡ ਤੇ ਬਹਿੰਦੇ ਹੁੰਦੇ ਸੀਗੇ। ਧੰਨ ਆ ਰੂਹ ਜਿਹਨੇ ਇੰਨੀ ਵੱਡੀ ਖੋਜ ਕੀਤੀ। ਹੁਣ ਜਾਂਦੇ ਆ ਜੀ ਆਪਾਂ ਥੱਲੇ ਗੋਬਿੰਦ ਘਾਟ। ਗੋਬਿੰਦ ਘਾਟ ਜਾਂਦੇ ਆ ਜੀ ਹੁਣ ਇੱਥੋਂ। ਚੱਲੀਏ ਜੀ ਗੋਬਿੰਦ ਘਾਟ, ਚਾਹ ਚੂਹ ਪੀਏ। ਜਿਹੜਾ ਥੱਲੋਂ ਆਇਆ ਲੰਗਰ ਹਾਲ ਵਾਸਤੇ ਤੇ ਸਭ ਖੱਚਰਾਂ ਤੇ ਚੜ੍ਹ ਕੇ ਆਉਂਦਾ ਹੈ ਰਾਸ਼ਨ। ਥੱਲੋਂ ਰਾਸ਼ਨ ਆਇਆ ਜੀ ਇਹ? ਹਾਂਜੀ, ਇਹ ਰਾਸ਼ਨ ਆਇਆ।
ਰਾਸ਼ਨ ਵਾਹਿਗੁਰੂ, ਇਹ ਗੋਬਿੰਦ ਘਾਟ ਤੋਂ ਆ ਰਿਹਾ ਜੀ, ਗੋਬਿੰਦ ਘਾਟ ਤੋਂ।
ਠੀਕ ਹੈ ਜੀ।
ਤੇ ਜੋ ਕੁਝ ਆ ਰਿਹਾ ਸਾਰਾ ਸੰਗਤਾਂ ਖੱਚਰਾਂ ਰਾਹੀਂ ਆ ਰਿਹਾ ਸਮਾਨ। ਹੇਮਕੋਟ ਵੀ ਖੱਚਰਾਂ ਰਾਹੀਂ ਜਾਂਦਾ ਸਮਾਨ।
ਠੀਕ ਹੈ। ਆ ਜੀ ਰਾਸ਼ਨ ਸਾਰਾ ਥੱਲੋਂ ਜਿਹੜਾ ਆਇਆ।
ਵੱਡੀ ਨਹੀਂ, ਵੱਡੀ ਕਿੱਥੇ ਕਰਤ ਫਰਾਈ ਤੇ।
ਆ ਜੀ ਗੁਰਦੁਆਰਾ ਗੋਬਿੰਦ ਧਾਮ ਦਾ ਲੰਗਰ ਹਾਲ। ਤੇ ਹੁਣ ਇੱਥੋਂ ਲੰਗਰ ਪਾਣੀ ਛਕ ਕੇ ਚੱਲਦੇ ਆ ਜੀ ਥੱਲੇ, ਚਾਹ ਵਗੈਰਾ ਪੀ ਲਈ ਆਪਾਂ। ਅੱਜ ਭਾਈ ਪੀ ਰਹੇ ਨੇ ਚਾਹ ਇੱਥੇ, ਆਪਾਂ ਛਕ ਲਈ ਇੱਥੋਂ ਚਾਹ। ਆਹ ਬਾਹਰ ਚਾਹ ਦਾ ਲੰਗਰ ਆ ਜੀ ਇੱਥੇ। ਆਹ ਕੇਤਲੀ ਭਰੀ ਹੁੰਦੀ ਚਾਹ ਦੀ, ਜਿੰਨੀ ਲੋੜ ਕਿਸੇ ਨੂੰ ਪਾ ਪਾ ਪੀ ਜਾਓ ਇੱਥੋਂ। ਆਹ ਜੀ ਕੇਤਲੀ ਚਾਹ ਇੱਥੇ। ਇੱਧਰ ਆ ਜੀ ਗਰਮ ਜਲ, ਕੋਸਾ ਕੋਸਾ ਪਾਣੀ ਆਉਂਦਾ ਪੀਣ ਵਾਸਤੇ। ਚਾਹ ਪਾਣੀ ਛਕ ਕੇ ਹੁਣ ਤੁਰ ਪਏ ਆ ਜੀ ਗੁਰਦੁਆਰਾ ਸਾਹਿਬ ਤੋਂ ਇੱਥੋਂ ਅਸੀਂ, ਗੋਬਿੰਦ ਧਾਮ ਤੋਂ। ਤੇ ਆਹ ਜੀ ਗੁਰਦੁਆਰਾ ਸਾਹਿਬ ਗੋਬਿੰਦ ਧਾਮ। ਆਹ ਜੀ ਗੁਰਦੁਆਰਾ ਸਾਹਿਬ ਅੰਦਰੋਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਇੱਥੋਂ ਐਂਟਰੀ, ਹਾਂ, ਐਂਟਰੀ ਕਰਕੇ ਨਾਲ ਹੀ ਇਹਦਾ ਦਫ਼ਤਰ ਆ, ਮੇਨ ਆਫਿਸ ਇੱਥੋਂ ਦਾ। ਤੇ ਆ ਵੀ ਇਹਨਾਂ ਦਾ ਟਰਸਟ ਦਾ ਹੀ ਕਮਰਾ ਵਾ। ਤੇ ਆਹ ਜੀ ਇੱਥੇ ਡਿਸਪੈਂਸਰੀ, ਕਿਸੇ ਨੂੰ ਵੀ ਜਿਸ ਤਰ੍ਹਾਂ ਕੋਈ ਮੁਸ਼ਕਲ ਆ, ਪ੍ਰੋਪਰ ਅੰਦਰ ਹਸਪੀਟਲ ਵਗੈਰਾ ਬਣਿਆ ਹੋਇਆ ਵਾ। ਤਿੰਨ ਚਾਰ ਬੈੱਡ ਹੈਗੇ ਅੰਦਰ। ਪ੍ਰੋਪਰ ਆਕਸੀਜਨ ਵਗੈਰਾ ਸਾਰਾ ਕੁਝ ਇੱਥੇ ਹੈਗਾ। ਡਾਕਟਰ ਸਾਹਿਬ ਵੀ ਅੰਦਰ ਬੈਠੇ ਹੋਏ ਨੇ ਜੀ। ਇੱਥੇ ਕਮਰਾ ਵਗੈਰਾ ਰਾਤ ਨੂੰ ਮਿਲ ਜਾਂਦਾ ਵਾ ਇੱਥੋਂ ਆ ਕੇ। ਬੈੱਡ ਹੀ ਮਿਲਦੇ ਆ, ਕਮਰੇ ਨਹੀਂ ਹੁੰਦੇ ਇੱਥੇ। ਇੱਥੇ ਡੋਰਮੈਟਰੀ ਬੈੱਡ ਆ ਤੇ ਕੰਬਲ ਅਣਗਿਣਤ ਆ, ਕੰਬਲ ਤੇ ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਇੱਥੋਂ। ਤੇ ਆਹ ਜਿੰਨੇ ਮਰਜ਼ੀ ਕੰਬਲ ਲਓ, ਪਾਓ ਇੱਥੇ ਬਰਾਂਡਿਆਂ 'ਚ ਭਾਵੇਂ। ਬਹੁਤ ਸ਼ਾਨਦਾਰ ਚੀਜ਼ ਆ ਕਮਰਿਆਂ ਦੀ ਤੇ ਕੰਬਲ ਇੱਥੋਂ ਅਣਗਿਣਤ। ਬਹੁਤ ਕਿਰਪਾ ਵਾਹਿਗੁਰੂ ਦੀ।
ਆਹ ਨਿਕਲਦੇ ਨਾਲ ਹੀ ਮਾਰਕੀਟ ਚਾਲੂ ਬਾਹਰ, ਹੋਟਲ ਵਗੈਰਾ ਸਾਰੇ ਇੱਥੇ। ਚੱਲੀਏ ਜੀ, ਨਿਕਲਣ ਲੱਗੇ ਆਂ ਜੀ ਹੁਣ ਆਪਾਂ ਇੱਥੋਂ ਪੈਦਲ ਯਾਤਰਾ ਥੱਲੇ ਗੋਬਿੰਦ ਘਾਟ ਦੀ। ਆ ਜੀ ਇੱਥੋਂ ਹੁਣ ਗਾਂਗਰੀਆ ਪਿੰਡ ਮੁੱਕ ਗਿਆ ਜੀ। ਇਹ ਸਾਰਾ ਗਾਂਗਰੀਆ ਪਿੰਡ ਸੀ ਇੱਥੇ, ਜਿੰਨਾ ਪਿੱਛੇ ਤੁਸੀਂ ਦੇਖ ਰਹੇ ਜੇ। ਇੱਥੋਂ ਹੁਣ ਥੱਲੇ ਜਾਣ ਵਾਲੇ ਜਿਹੜੇ ਆ ਖੱਚਰ ਘੋੜੇ, ਉਹ ਇੱਥੋਂ ਮਿਲਦੇ ਆ, ਉਹ ਅੱਗੋਂ ਨਹੀਂ ਮਿਲਣੇ ਤੁਹਾਨੂੰ ਗੁਰਦੁਆਰੇ ਲਾਗੋਂ। ਹੁਣ ਪਹਿਲਾਂ ਮਿਲਦੇ ਹੁੰਦੇ ਸੀ, ਹੁਣ ਇਹਨਾਂ ਦਾ ਸਟੈਂਡ ਸਾਰਾ ਇੱਥੇ ਬਣਾਇਆ, ਹੁਣ ਇੱਥੋਂ ਸਾਰੇ ਮਿਲਣੇ ਆ। ਹੁਣ ਇੱਥੋਂ 3 ਕਿਲੋਮੀਟਰ ਸਿਰਫ ਉਤਰਾਈ ਆਉਣੀ ਆ ਪੁਲ ਤੱਕ, ਤੇ ਫੇਰ ਅੱਗੋਂ ਥੋੜ੍ਹੀ ਮਾੜੀ ਮੋਟੀ ਚੜ੍ਹਾਈ ਆਈ ਜਾਣੀ ਹੈ, ਫੇਰ ਉਤਰਾਈ ਆਈ ਜਾਊਗੀ। ਇਹ ਸਾਰਾ ਜੰਗਲੀ ਇਲਾਕਾ ਸਾਰਾ ਇੱਥੇ। ਇਹ ਸਾਰੇ ਦੇਵਦਾਰ ਦੇ ਦਰਖਤ ਬਹੁਤ ਉੱਚੇ ਉੱਚੇ ਹੁੰਦੇ ਸਾਰੇ। ਸਾਰਾ ਜੰਗਲੀ ਇਲਾਕਾ ਸਾਰਾ ਇੱਥੇ। ਇਹ ਸਾਰੀ ਉਤਰਾਈ ਹੈ ਮੋਸਟਲੀ ਇੱਥੇ ਹੁਣ। ਹੈਲੀਪੈਡ ਗੋਬਿੰਦ ਧਾਮ ਦਾ। ਸਾਰੇ ਟੈਂਟ, ਇਹ ਵੀ ਆ ਸਾਰਾ ਆਪਣਾ ਹੋਟਲ ਹੀ ਆ ਇੱਕ ਹਿਸਾਬ ਦਾ, ਤੇ 2000 ਰੁਪਇਆ ਪਰ ਪਰਸਨ ਇੱਥੇ ਲੱਗਦਾ। ਆਹ ਟੈਂਟ ਬਣੇ ਹੋਏ ਆ ਤੇ ਉਹ ਆ ਸਾਹਮਣੇ ਹੈਲੀਪੈਡ, ਜੋ ਕਿ ਹੋਰ ਘੰਟੇ ਤੱਕ ਫੇਰੇ ਲਾਉਣੇ ਸ਼ੁਰੂ ਕਰ ਦੇਣੇ ਉਹਨੇ। ਆਹ ਸੰਗਤ ਜਿਹੜੀ ਉਤਰਾਈ ਵਾਲੀ ਸਾਰੀ, ਸਾਰੀ ਉਤਰਾਈ ਵਾਲੀ ਸੰਗਤ ਹੁਣ ਜਾਣ ਡਈ ਥੱਲੇ। ਉਹ 4-5 ਵਜੇ ਤੱਕ ਤਾਂ ਸ਼ੁਰੂ ਕਰ ਦਿੰਦੇ ਲੋਕੀ ਥੱਲੇ ਉਤਰਨਾ। 4-5 ਵਜੇ ਥੱਲੇ ਕਰਦੇ ਨੇ ਸ਼ੁਰੂ ਉਤਰਨਾ। ਤੇ ਜੱਜ ਭਾਈ ਨੂੰ ਹੋਣ ਲੱਗ ਗਈ ਹੈ ਜੀ ਗਰਮੀ, ਹੁਣ ਜੈਕਟ ਜੁੜ ਰਹੀ ਆ। ਅਸੀਂ ਥੱਲੇ ਜਾ ਕੇ ਲਾਵਾਂਗੇ, ਜੇ ਰਾਹ 'ਚ ਲੋੜ ਪਈ ਤੇ ਫੇਰ ਲਾਵਾਂਗੇ। ਵਿਊ ਚੈੱਕ ਕਰੋ ਜੀ, ਰਾਹ 'ਚ ਇੰਨੇ ਸੋਹਣੇ ਵਿਊ ਆਉਂਦੇ, ਰੁਕਿਆ ਹੀ ਜਾਂਦਾ ਬਦੋ ਬਦੀ ਤੇ। ਹੁਣ ਜਿਹੜੀ ਰੇਜ਼, ਜਿਹੜੀ ਧੁੱਪ ਦੀ ਰੇਜ਼ ਆ, ਕੈਮਰੇ ਵਿੱਚ ਨਹੀਂ ਆਉਂਦੀ, ਪਰ ਜਿਹੜੀ ਧੁੱਪ ਦੀ ਰੇਜ਼ ਆ, ਬਹੁਤ ਸ਼ਾਨਦਾਰ ਨਜ਼ਰ ਆਉਂਦੀ ਅੱਗੋਂ। ਆਹ ਨਾਲ ਹੀ ਥੱਲੇ ਦੁਕਾਨਾਂ ਸ਼ੁਰੂ ਹੋ ਗਈਆਂ ਇੱਥੋਂ, ਤੇ ਅੱਗੇ ਪੁਲ ਆਉਣ ਵਾਲਾ ਵਾ, ਜਿਹਨੂੰ ਕ੍ਰੋਸ ਕਰਕੇ ਨਵਾਂ ਬਣਿਆ ਬ੍ਰਿਜ, ਉਹ ਤੋਂ ਬਾਅਦ ਹੁਣ ਜਾਵਾਂਗੇ। ਉਦਣ ਆਪਾਂ ਪੁਰਾਣੇ ਬ੍ਰਿਜ ਤੋਂ ਆਏ ਸੀਗੇ।
ਮਿੱਤਰੋ, ਪਹੁੰਚ ਗਏ ਆਂ ਜੀ ਆਪਾਂ। ਜਿਹੜਾ ਝਰਨਾ ਤੁਹਾਨੂੰ ਜਾਂਦੀ ਵਾਰੀ ਵਿਖਾਇਆ ਸੀ, ਆਉਂਦੀ ਵਾਰੀ ਵੀ ਝਰਨਾ ਪੂਰਾ ਜ਼ੋਰਾਂ ਨਾਲ ਚੱਲਦਾ ਪਿਆ ਅੱਜ। ਕੱਲ੍ਹ ਬਰਸਾਤ ਹੋਣ ਕਾਰਨ ਉੱਤੇ ਬਰਸਾਤ ਇਹ ਹੇਮਕੁੰਟ ਵਾਲੀ ਪਹਾੜੀ ਤੇ ਥੋੜ੍ਹੀ ਹੋਈ, ਅੱਧਾ ਘੰਟਾ, ਬਟ ਜਿਹੜੀ ਸਾਹਮਣੇ ਵਾਲੀ ਪਹਾੜੀ ਸੀ, ਉਹਦੇ ਤਾਂ ਬਹੁਤ ਜ਼ਿਆਦਾ ਸ਼ਾਮ ਤੱਕ ਬਾਰਿਸ਼ ਹੁੰਦੀ ਰਹੀ ਤੇ ਕਿਣਮਿਣ ਕਿਣਮਿਣ ਗੋਬਿੰਦ ਘਾਟ ਵੀ ਹੁੰਦੀ ਰਹੀ ਸਾਰੀ, ਤੇ ਉਹਦੇ ਕਾਰਨ ਥੋੜ੍ਹਾ ਫਲੋ ਵੱਧ ਗਿਆ। ਤੇ ਸਾਹਮਣੇ ਆ ਨਵਾਂ ਪੁਲ, ਤੇ ਆਪਾਂ ਹੁਣ ਜਾਵਾਂਗੇ ਉਹ ਪਾਸੇ। ਇਹ ਰਾਹ ਆਉਂਦਾ ਵਾ ਥੱਲੋਂ ਛੋਟੇ ਪੁਲ ਥਾਣੀ, ਤੇ ਇਹ ਜਾਣਾ ਜੀ ਨਵੇਂ ਪੁਲ ਥਾਣੀ। ਇਹ ਤੋਂ ਆ ਜਾਣਾ ਛੋਟਾ ਜਿਹੜਾ ਪੁਰਾਣਾ ਪੁਲ ਸੀਗਾ ਉਹ ਥੱਲੇ ਜਿਹੜਾ, ਤੇ ਇਹ ਉੱਪਰ ਵਾਲੇ ਪੁਲ ਤੇ ਵੱਡੇ ਪੁਲ ਥਾਣੀ ਜਾਣ ਖਾਤਰ ਇੱਧਰ ਜਾਣਾ ਪੈਣਾ ਜੀ ਆਪਾਂ। ਓ ਜੀ ਮਿੱਤਰੋ, ਆਹ ਜੀ ਸਸਪੈਂਸ਼ਨ ਬ੍ਰਿਜ ਜਿਹੜਾ ਨਵਾਂ ਬਣਾਇਆ ਗਿਆ, ਬਹੁਤ ਹੀ ਉਚਾਈ ਦੇ ਥੱਲੋਂ। ਹੁਣ ਜਿੰਨਾ ਮਰਜ਼ੀ ਪਾਣੀ ਵਧ ਜੇ, ਪੁਲ ਨੂੰ ਕੋਈ ਖਤਰਾ ਨਹੀਂ ਹੈਗਾ। ਅੱਗੇ ਨਹੀਂ ਤਾਂ ਪਾਣੀ ਵਧ ਜਾਂਦਾ, ਪੁਲ ਟੁੱਟ ਜਾਂਦਾ ਥੱਲੇ ਤੇ ਯਾਤਰਾ ਰੋਕਣੀ ਪੈ ਜਾਂਦੀ। ਤੇ ਹੁਣ ਤਾਂ ਬਹੁਤ। ਲੰਘ ਜਾਓ, ਲੰਘ ਜਾਓ, ਲੰਘ। ਆਹ ਤੰਦੂਰੀ ਪਰੌਂਠੇ ਇੱਥੇ ਲੱਗਦੇ ਆ। ਕਿੰਨੇ ਰੁਪਏ ਦਾ ਪਰੌਂਠਾ?
70 रुपए में।
70 रुपया तंदूरी परोंठा।
परांठा है, मक्खन है, अचार है इसमें।
नहीं, ये तंदूरी कितने का?
70 रुपए का।
तो तवे वाला?
तवे वाले भी 70 रुपए।
ਉਹ ਵੀ 70 का। ਇਹ ਤੰਦੂਰੀ ਪਰਾਂਠਾ ਇੱਥੇ ਖਾਣ ਲੱਗੇ ਆ। ਇਹ ਇੱਕ ਦੋ ਦੁਕਾਨਾਂ ਜਿਨ੍ਹਾਂ 'ਚ ਤੰਦੂਰੀ ਪਰੌਂਠੇ ਮਿਲਦੇ, ਹਨਾ? सबके पास तवा वाला होते हैं आपके पास। ਇਹ ਸਾਹਮਣੇ ਦੁਕਾਨ ਆ, ਨਾਲ ਹੀ ਪੁਲ ਆ ਇੱਧਰੋਂ ਆਇਆ ਨੂੰ। ਹੁਣ ਇੱਥੋਂ ਤੰਦੂਰੀ ਪਰਾਂਠਾ ਹੀ ਖਾਂਦੇ ਆ ਜੀ। ਇਹ ਆ ਜੀ ਹਾਥੀ ਪੀਕ ਪਰਬਤ। ਇਹ ਵੀ ਟਰੈਕਿੰਗ ਅਗਲੇ ਮਹੀਨੇ ਤੋਂ ਚਾਲੂ ਹੋ ਜਾਣੀ ਇਹਦੀ ਵੀ। ਇਹ ਗਾਈਡ ਲੈ ਕੇ ਤੁਸੀਂ ਜਾ ਸਕਦੇ ਜੇ ਨਾਲ। ਇਹ ਬਿਲਕੁਲ ਇੱਥੇ ਜਿਹੜਾ ਪੁਲ ਹੁੰਦਾ ਵਾ 3 ਕਿਲੋਮੀਟਰ ਵਾਲਾ, ਉੱਥੇ ਹੈਗਾ ਨਾ। ਵੈਲੀ ਬਹੁਤ ਸੋਹਣੀ ਬਣੀ ਹੋਈ ਆ।
ਇਹ ਆ ਗਿਆ ਜੀ ਜਿਹੜਾ ਮੈਡੀਕਲ ਕੈਂਪ ਲੱਗਾ ਹੁੰਦਾ ਇੱਥੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਜਾਂਦੇ ਵਕਤ। ਇਹ ਸ਼੍ਰੀ ਹੇਮਕੁੰਟ ਸਾਹਿਬ ਸੇਵਾ ਸੁਸਾਇਟੀ, ਸੇਵਾ ਸਿਮਰਨ ਸੁਸਾਇਟੀ।
ਮਸਾਜ ਕਰਾ ਲਓ ਜੀ, ਕੋਈ ਦਵਾਈ ਲੈ ਲਓ, ਫ੍ਰੀ ਸੇਵਾ।
ਦੁਨੀਆ ਦਾ ਸਭ ਤੋਂ ਉੱਚਾ ਲੰਗਰ ਲੱਗਾ ਜੀ ਮੈਡੀਕਲ the and ਚਾਹ ਦਾ। ਨਹੀਂ, ਨਹੀਂ।
ਉਹ ਮਸ਼ੀਨ 'ਚ।
ਜੀ ਦਾਲ ਵਾਲੀ ਦੁਕਾਨ, ਇੱਥੋਂ ਜਾਣ ਲੱਗਿਆ ਦਾਲ ਖਾਧੀ ਸੀ ਆਪਾਂ, ਇੱਥੇ ਬੈਠੇ ਸੀ ਉੱਪਰ। ਇੱਥੋਂ ਵਿਊ ਬਹੁਤ ਸ਼ਾਨਦਾਰ ਹੈਗਾ। ਆਹ ਵੇਖੋ, ਬਹੁਤ ਜ਼ਬਰਦਸਤ ਵਿਊ ਇੱਥੇ ਬਹਿਣ ਦਾ ਵੀ। ਬਿਲਕੁਲ ਇੱਕਦਮ ਥੱਲੇ ਇਹਨਾਂ ਦਾ ਪਿੰਡ ਹੈਗਾ ਵਾ, ਘਰ ਘੁਰ ਬਣਾਏ ਆਪਣੇ ਨਾਲ। ਤੇ ਵੈਲੀ ਇੰਨੀ ਸੋਹਣੀ, ਇੱਥੋਂ ਵਿਊ ਆਉਂਦਾ ਵਾ, ਬਹੁਤ ਜ਼ਿਆਦਾ ਵਧੀਆ ਵਿਊ ਆਉਂਦਾ ਇੱਥੋਂ। ਓਏ ਹੋਏ, ਨਜ਼ਾਰਾ ਹੀ ਆ ਗਿਆ ਜੀ। ਬਿਲਕੁਲ ਅਲਟੀਮੇਟ ਵਿਊ, ਅਲਟੀਮੇਟ ਮਸਤ ਵਿਊ, ਮਸਤ। ਨਾਲ ਨਾਲ ਇਸ ਤਰ੍ਹਾਂ ਢਾਬੇ ਆ ਛੋਟੇ ਛੋਟੇ ਜਿਹੇ ਖਾਣ ਪੀਣ ਵਾਲੇ। ਅਲਟੀਮੇਟ ਕੰਮ ਹੋਇਆ ਪਿਆ ਅੱਜ ਇੱਥੇ ਦੇ ਵਿਊ। ਇੱਥੋਂ ਪਰੌਂਠੇ ਖਾਧੇ ਜਾਣ ਲੱਗਿਆ। ਲੋਕੀ ਜਿਹੜੇ ਜਿਹੜੇ ਆਉਂਦੇ ਆ ਪਰੌਂਠੇ ਹੁਣ ਖਾਂਦੇ ਉਤਰਾਈ ਵਾਲੇ।
ਇੱਕ ਸੁੰਦਰ ਜਿਹੀ ਵੈਲੀ ਹੋਰ ਆ ਗਈ ਆ ਤੇ ਆਪਾਂ ਵੀ ਥੱਲੇ ਪਹੁੰਚ ਹੀ ਚੱਲੇ ਆਂ। ਆਹ ਥੱਲੇ ਪੁਲਨਾ ਗਾਓਂ ਆ ਗਿਆ ਥੱਲੇ, ਤੇ ਇੱਥੋਂ ਲਵਾਂਗੇ ਆਪਾਂ ਹੁਣ ਟੈਕਸੀ। ਇਹ ਆ ਜੀ ਸੁੰਦਰ ਜਿਹੀ ਵੈਲੀ ਇੱਕ, ਕੁਦਰਤ ਦੇ ਨਜ਼ਾਰੇ। ਬਹੁਤ ਹੀ ਸੁੰਦਰ ਨਜ਼ਾਰੇ ਆ ਜੀ। ਤੇ ਹੁਣ ਇੱਥੋਂ ਆਪਾਂ ਲਵਾਂਗੇ ਜੀ ਇੱਕ ਟੈਕਸੀ, ਤੇ ਟੈਕਸੀ ਲੈ ਕੇ ਚੱਲਦੇ ਆਂ ਜੀ ਹੁਣ ਥੱਲੇ 5 ਕਿਲੋਮੀਟਰ। ਇੱਥੋਂ ਥੋੜ੍ਹਾ ਜਿਹਾ ਬਸ ਰਹਿ ਗਿਆ ਟਰੈਕ ਆ, ਬਸ ਇੰਨਾ ਕੁ ਇੱਕ ਹੀ ਹੈਗੀ ਆ ਬਸ ਮੋੜ ਜਿਹਾ। ਲਓ ਜੀ ਮਿੱਤਰੋ, ਪਹੁੰਚ ਗਏ ਆਂ ਜੀ ਆਪਾਂ ਟੈਕਸੀ ਸਟੈਂਡ ਤੇ, ਪੁਲਨਾ ਗਾਓਂ। ਇੱਥੋਂ ਟੈਕਸੀ ਲੈਂਦੇ ਆਪਾਂ। ਜੱਜ ਭਾਈ ਨੂੰ ਵੇਖਨੇ ਕਿੱਥੇ ਕੁ ਹੈਗੇ ਆ। ਉਹ ਆ ਗਏ ਜੱਜ ਭਾਈ ਵੀ। ਆ ਜੀ ਟੈਕਸੀ ਸਟੈਂਡ ਇੱਥੋਂ ਦਾ। ਜੱਜ ਭਾਈ ਖਲੋ ਗਏ ਕੁਲਫੀਆਂ ਰੇਹੜੀ ਦੇ ਲਾਗੇ। ਕੁਲਫੀਆਂ ਰੇਹੜੀ ਤੇ ਖਲੋ ਗਿਆ, ਰੇਹੜੀ ਤੇ ਖਲੋ ਗਿਆ, ਕੀ ਗੱਲ ਹੈ? ਚੱਲ ਨਿਕਲਾਂਗੇ ਜੀ ਇੱਥੋਂ, 10 ਸਵਾਰੀਆਂ ਪੂਰੀਆਂ ਕਰਕੇ ਗੱਡੀ ਤੋਰਦੇ ਆ ਇੱਥੇ। ਨਿਕਲਣ ਲੱਗੇ ਆਂ, ਗੱਡੀ 'ਚ ਬਹਿ ਗਏ ਆਂ ਅਸੀਂ ਦੋਵੇਂ। ਆਹ ਸਾਰੇ ਟੈਕਸੀ ਸੈਂਟਰ ਆ ਇੱਥੇ। ਜੀ ਆਪਾਂ ਹੁਣ ਥੱਲੇ ਗੋਬਿੰਦ ਘਾਟ ਵੱਲ ਨੂੰ ਟੈਕਸੀ ਤੇ ਬਹਿ ਗਏ। ਟੈਕਸੀ ਏਦਾਂ ਪੂਰੀ ਫੁੱਲ ਹੋ ਜਾਂਦੀ ਹੈ। ਆਹ ਕੁਛ ਨਜ਼ਾਰੇ ਥੱਲੇ। ਆ ਜੀ ਥੱਲੇ ਪੁਲਨਾ ਗਾਓਂ।
गाड़ी स्टार्ट ना हो रही है।
ਪਹੁੰਚ ਗਏ ਜੀ ਆਪਾਂ ਗੋਬਿੰਦ ਘਾਟ। ਇਹ ਜੀ ਪਾਰਕਿੰਗ, ਉਹ ਥੱਲੇ, ਹਾਂ, ਥੱਲੇ ਲੱਗੀ ਆ, ਥੱਲੇ। ਕਿੰਨੀ ਗੱਡੀ ਲੱਗੀ ਹੈ, ਬਹੁਤ ਜ਼ਿਆਦਾ ਗੱਡੀ ਲੱਗੀ ਹੈ। ਆ ਜੀ ਗੁਰਦੁਆਰਾ ਸਾਹਿਬ ਦਾ ਜਿਹੜਾ ਪੁਲ ਬਣਿਆ ਹੋਇਆ ਉੱਤੋਂ ਦੀ, ਹੁਣ ਉੱਥੇ ਪਹੁੰਚ ਗਏ ਆ। ਬਾਈਕ ਤਾਂ ਉੱਤੇ ਵੀ ਚੱਲ ਜਾਂਦੀ, ਜਿਹੜਾ 5 ਕਿਲੋਮੀਟਰ ਟੈਕਸੀ ਜਾਂਦੀ ਆ, ਉਨੀ ਬੱਸ ਚੱਲ ਜਾਂਦੀ ਆ, ਬਾਈਕਾਂ ਚੱਲ ਜਾਂਦੀਆਂ ਵਾ। ਤਾਂ ਮੁੰਡੇ ਜਾ ਰਹੇ ਆ ਜੀ ਉੱਪਰ। ਆਹ ਜੀ ਨਜ਼ਾਰੇ ਪੁਲ ਦੇ। ਇਹ ਵੀ ਸਸਪੈਂਸ਼ਨ ਬ੍ਰਿਜ ਆ ਲੱਗਿਆ, ਉਹਦੇ 'ਚ ਸਸਪੈਂਸ਼ਨ ਇਹਦੇ ਤਾਰਾਂ ਲੱਗੀਆਂ ਵਾ। ਆਹ ਥੱਲੇ ਨਦੀ ਚੱਲਦੀ ਹੋਈ, ਬਹੁਤ ਹੀ ਵਿਸ਼ਾਲ ਰੂਪ ਆ ਨਦੀ ਦਾ ਇੱਥੇ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਹੁਣ ਇਸ਼ਨਾਨ ਪਾਣੀ ਕਰਦੇ ਆ ਗੱਡੀ ਤੋਂ, ਚਾਚਾ ਜੀ, ਗੱਡੀ ਚੋਂ ਕੱਢਦੇ ਆ ਆਪਾਂ ਇੱਥੋਂ, ਗੱਡੀ ਚੋਂ ਕੱਪੜੇ ਕੁਪੜੇ ਕੱਢ ਕੇ ਫਿਰ ਇਸ਼ਨਾਨ ਪਾਣੀ ਕਰਦੇ ਆ ਆ ਕੇ, ਰੈਸਟ ਫ੍ਰੀ ਹੋ ਕੇ ਇਸ਼ਨਾਨ ਪਾਣੀ ਕਰਦੇ ਆ, ਸਰੀਰ ਐਨ ਰਿਲੈਕਸ ਹੋ ਜਾਊਗਾ ਤੇ ਗੱਡੀ ਇੱਥੋਂ ਫੜਾਂਗੇ ਤੇ ਨਿਕਲ ਪਾਂਗੇ ਨਾਲੇ ਜਿੱਥੋਂ ਤੱਕ ਜਾਇਆ ਜਾਊਗਾ। ਬਾਕੀ ਹਵਾ ਚੱਲਦੀ ਪਈ, ਪਰ ਥੱਲੇ ਆ ਕੇ ਗਰਮੀ ਲੱਗਦੀ ਆ ਥੋੜ੍ਹੀ ਥੋੜ੍ਹੀ ਜਿਹੀ। ਆਹ ਲੱਗੀ ਆ ਜੀ ਗੱਡੀ, ਇਹ ਚੋਂ ਹੁਣ ਕੱਪੜੇ ਲੀੜੇ ਕੱਢਦੇ ਆਪਣੇ ਤੇ ਫਿਰ ਚੱਲਦੇ ਆ, ਇਸ਼ਨਾਨ ਪਾਣੀ ਕਰਦੇ ਆ ਤੇ ਖਾ ਪੀ ਕੇ ਕੁਛ ਫਿਰ ਨਿਕਲ ਜਾਂਦੇ ਆ ਇੱਥੋਂ। ਟਾਈਮ 11:30 ਵੱਜ ਗਏ ਆ ਤੇ ਧੁੱਪ ਬਹੁਤ ਜ਼ਿਆਦਾ ਤਿੱਖੀ ਆ ਇੱਥੇ। ਕਈ ਲੋਕੀ ਜਿੱਦਾਂ ਉੱਤੋਂ ਆਉਂਦੇ ਆ, ਨਿਕਲ ਜਾਂਦੇ ਨਾਲੇ ਇਦਾਂ ਹੀ। ਤੇ ਹੁਣ ਆਪਾਂ ਵੀ ਆਪਣੇ ਲੀੜੇ ਕੱਪੜੇ ਕੱਢ ਕੇ ਤੇ ਜਾਂਦੇ ਆ ਜੀ ਨਹਾਉਣ, ਤੇ ਫਿਰ ਨਾਲੇ ਆਪਾਂ ਸਿੱਧਾ ਰਿਸ਼ੀਕੇਸ਼ ਨੂੰ ਗੱਡੀ ਪਾ ਲਾਂਗੇ।
ਇਹ ਹੈ ਜੀ ਮਾਰਕੀਟ ਗੋਬਿੰਦ ਘਾਟ ਦੀ। ਆਹ ਜੀ ਮਾਰਕੀਟ ਗੋਬਿੰਦ ਘਾਟ ਦੀ। ਇੱਥੋਂ ਲੈਨੇ ਆ ਮੈਗਨੇਟ। ਮੈਗਨੇਟ ਭਾਜੀ।
ਹਾਂ ਭਾਈ।
ਕਿੰਨੇ ਕਿੰਨੇ ਦੇ?
100 ਦਾ।
ਅੱਜ ਜਿਹੜਾ ਮਰਜ਼ੀ ਲੈ ਲੈ ਤੂੰ।
ਹਾਂਜੀ।
ਹਾਂਜੀ ਮਿੱਤਰੋ, ਨਿਕਲਣ ਲੱਗੇ ਆ ਜੀ ਹੁਣ ਆਪਾਂ ਗੁਰਦੁਆਰਾ ਸਾਹਿਬ ਤੋਂ। ਮੱਥਾ ਟੇਕ ਲਿਆ, ਹੁਣ ਨਿਕਲਦੇ ਆ ਜੀ ਇੱਥੋਂ ਆਪਾਂ ਵਾਪਸ। ਸਿੱਧੇ ਚਾਲੇ ਪਾਉਣੇ ਆ ਅੰਮ੍ਰਿਤਸਰ ਨੂੰ। ਹੋਰ ਮਿੱਤਰਾ, ਠੀਕ ਆ? ਸਿੱਧਾ ਅੰਮ੍ਰਿਤਸਰ ਇੱਥੋਂ ਜਾਣਾ ਵਾ। ਵੇਖੋ ਕਿੰਨੇ ਘੰਟੇ ਲੱਗਦੇ ਆ।
ਭਾ ਦੀ ਵੀ ਵੀਡੀਓ ਪਾ ਦੇ ਨਾਲ।
ਪਾਤੀ ਆ। ਆ ਗਿਆ ਭਾ।
ਸਬਸਕ੍ਰਾਈਬ ਕਰਾ ਲਾ।
ਮੁੰਡੇ ਮਿਲ ਪਏ ਜੀ ਸਾਨੂੰ ਥੱਲੇ। ਕੱਲ੍ਹ ਉੱਤੋਂ ਸਿੱਧੀ ਥੱਲੇ ਇਹਨਾਂ ਨੇ ਉਤਰਾਈ ਕੀਤੀ ਘੋੜਿਆਂ ਤੇ ਬਹਿ ਕੇ। ਆਹ ਘੋੜਿਆਂ ਤੇ ਬਹਿ ਕੇ ਥੱਲੇ ਆਏ ਮੁੰਡੇ ਕੱਲ੍ਹ। ਸਿੱਧੀ ਉਤਰਾਈ ਕੀਤੀ ਮੁੰਡਿਆਂ ਨੇ, ਹਨਾ, ਬੜੀ ਮਿਹਨਤ ਕੀਤੀ ਥੱਲੇ।
ਮਿਹਨਤ, ਮਿਹਨਤ।
ਸਿੱਧੇ ਥੱਲੇ।
ਆਪਾਂ ਉਹਨੂੰ ਸਿਖਾਇਆ ਸੰਧੂ ਭਾਜੀ ਨੇ ਕਿੱਦਾਂ ਉਤਰਾਈ ਕਰੀਦੀ।
ਅਸੀਂ ਉੱਤੇ ਲੱਭਦੇ ਰਹੇ ਮੁੰਡਿਆਂ ਨੂੰ, ਹੈਂ। ਆਹ ਜੀ ਲੰਗਰ ਲੱਗਾ ਰਸਤੇ ਨਗਰਾਸੂ ਤੋਂ ਪਹਿਲਾਂ, ਗੋਬਿੰਦ ਘਾਟ ਤੋਂ ਆਉਂਦੇ ਹੋਏ। ਤੇ ਗੋਲ ਗੱਪਿਆਂ ਦਾ ਲੰਗਰ ਲਾਇਆ ਗਿਆ ਇੱਥੇ ਇਸ ਵੇਲੇ। ਹੁਣੇ ਛਕੇ, ਬਹੁਤ ਸਵਾਦ ਲੱਗੇ ਜੀ। ਹਾਂ ਜੀ, ਲਾਇਆ ਗਿਆ ਗੋਲ ਗੱਪਿਆਂ ਦਾ ਲੰਗਰ। ਇੱਧਰ ਆਉਣਾ ਵਾ। ਕਿਹੜਾ ਪਿੰਡ ਭਾਜੀ ਆਪਣਾ?
ਲਹਿਰਾ ਗਾਗਾ ਜੀ।
ਹੈਂ, ਲਹਿਰਾ ਗਾਗਾ।
ਗਾਗਾ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ। ਕਿੱਦਣ ਤੋਂ ਚੱਲਣ ਡਿਆ ਲੰਗਰ ਆਪਣਾ? ਲੰਗਰ ਕਿੱਦਣ ਤੋਂ ਚੱਲਣ ਡਿਆ ਵਾ?
22 ਤਰੀਕ ਤੋਂ ਬਾਬਾ ਜੀ, 22 ਤਰੀਕ ਤੋਂ।
22 ਤਰੀਕ ਤੋਂ?
22 ਮਈ ਤੋਂ ਜੀ।
ਤੇ ਜਦੋਂ ਹੈਂ?
ਜੁਲਾਈ ਤੱਕ ਚੱਲਣਾ ਜੀ। 22 ਜੁਲਾਈ ਤੱਕ।
ਜੀ, 22 ਜੁਲਾਈ ਤੱਕ, ਠੀਕ ਹੈ।
2 ਮਹੀਨੇ ਲੱਗਦਾ ਬਾਬਾ ਜੀ ਲਗਾਤਾਰ ਲੰਗਰ ਇਹ।
ਲਗਾਤਾਰ 2 ਮਹੀਨੇ ਜੀ। ਲਓ ਜੀ ਬਾਬਾ ਜੀ, ਆ ਜਾਓ। ਹੌਲੀ ਹੌਲੀ ਪੁੱਤਰ, ਹੌਲੀ।
ਹਾਂਜੀ, ਗੋਲ ਗੱਪੇ ਖਾ ਰਹੇ ਆ ਸਿੰਘ ਇੱਥੇ ਸਾਰੇ। ਗੁਰ ਕਾ ਲੰਗਰ। ਆ ਜੀ ਲੰਗਰ ਅੰਦਰ। ਤੇ ਬਹੁਤ ਸੋਹਣੀ ਲੋਕੇਸ਼ਨ ਹੀ ਨਾਲ ਪਿੱਛੇ ਬਣੀ ਆ। ਲਹਿਰਾ ਗਾਗਾ ਤੋਂ, ਸੰਗਰੂਰ ਤੋਂ ਲੰਗਰ ਲੱਗਾ ਜੀ ਇਹ। ਮਖਾਣੇ ਜਗ੍ਹਾ ਹੈਗੀ ਆ ਜੀ, ਚਮੋਲੀ ਤੋਂ 5 ਕਿਲੋਮੀਟਰ ਅੱਗੇ। ਬਹੁਤ ਸਵਾਦ ਲੰਗਰ ਬਣਿਆ ਇੱਥੇ। ਚਾਹ ਪਾਣੀ, ਲੰਗਰ ਪਾਣੀ ਸਾਰਾ ਕੁਝ ਚੱਲਦਾ ਇੱਥੇ।
1 ਘੰਟਾ ਹੋ ਗਿਆ ਹੇਮਕੁੰਟ ਤੋਂ ਆਉਂਦੇ ਆਉਂਦੇ, ਜਾਮ ਲੱਗਾ, ਲੈਂਡਸਲਾਈਡ ਏਰੀਆ ਬਹੁਤ ਤਗੜਾ ਇੱਥੇ। 1 ਘੰਟਾ ਪੂਰਾ ਜਾਮ 'ਚ ਫਸ ਗਏ ਆਪਾਂ। ਬੱਸਾਂ ਜਿੱਦਾਂ ਵਨ ਬਾਈ ਵਨ ਉੱਧਰੋਂ ਕੱਢਦੇ ਆ, ਥੋੜ੍ਹੀਆਂ ਜਿਹੀਆਂ ਉੱਧਰੋਂ ਛੱਡਦੇ, ਥੋੜ੍ਹੀਆਂ ਜਿਹੀਆਂ ਇੱਧਰੋਂ ਛੱਡਦੇ ਆ। ਫਿਰ ਬਹੁਤ ਜ਼ਿਆਦਾ ਉੱਧਰ ਵੀ ਜਾਮ ਲੱਗਾ। ਆਹ ਲਾਈਨ ਸਿਰ ਲੱਗੀਆਂ ਗੱਡੀਆਂ ਸਾਰੀਆਂ ਜੀ। ਹੁਣ ਸ਼੍ਰੀਨਗਰ ਤੇ ਆਹ ਮੈਨੂ ਕਾਰਡ ਆ ਜੀ ਇਹਨਾਂ ਦਾ, ਆਹ ਪੜ੍ਹ ਲਿਓ ਤੁਸੀਂ ਆਪ ਹੀ, ਮੈਂ ਬੋਲਣਾ ਨਹੀਂ ਕੁਝ। ਜਦੋਂ ਸਮੋਸੇ ਮੰਗਾਏ ਆ, ਨਾਲ ਮੰਗਾਈ ਹੈ ਕੌਫੀ, ਹੁਣ ਇੱਥੋਂ ਖਾ ਪੀ ਕੇ ਤੁਰਾਂਗੇ ਜੀ। ਠੀਕ ਹੈ ਜੀ?
ਠੀਕ ਹੈ ਜੀ।
ਓਕੇ ਜੀ। ਹੁਣ ਆਪਾਂ ਰਿਸ਼ੀਕੇਸ਼ ਪਹੁੰਚ ਗਏ, ਉੱਥੋਂ ਸਿੱਧੇ ਪਾਵਾਂਗੇ ਚਾਲੇ ਲੁਧਿਆਣੇ ਵੱਲ। ਇੱਕ ਬੰਦਾ ਸਾਡਾ ਗੱਡੀ 'ਚ ਬੈਠਾ, ਬਾਕੀ ਸਾਰਿਆਂ ਦੀ ਫੋਟੋ ਲਿਆਂਦੀ ਹੈ ਜੀ। ਨਿਕਲਣ ਲੱਗੇ ਆ ਜੀ। ਇਹ ਸ਼੍ਰੀਨਗਰ ਨਹੀਂ, ਸ਼੍ਰੀਕੋਟ ਹੈ। ਇੱਥੋਂ 3 ਕਿਲੋਮੀਟਰ ਸ਼੍ਰੀਨਗਰ ਹੈਗਾ ਅੱਗੇ। ਬਸ ਇੱਥੋਂ ਨਿਕਲਣ ਲੱਗੇ ਆ ਤੇ ਨਿਕਲ ਕੇ ਫਿਰ ਆਪਾਂ ਸ਼੍ਰੀਨਗਰ ਪਹੁੰਚਾਂਗੇ ਤੇ ਉੱਥੋਂ ਫਿਰ ਜਾਵਾਂਗੇ ਰਿਸ਼ੀਕੇਸ਼। ਹੁਣ ਗੱਡੀ ਕਰਦੇ ਆ ਇੱਥੋਂ ਬੈਕ। ਸਭ ਖਾ ਪੀ ਕੇ, ਸਮੋਸੇ ਐਂਡ ਕੌਫੀ ਪੀ ਕੇ ਤਿਆਰ ਹੋ ਗਏ ਨੇ ਮੁੰਡੇ। ਹੁਣ ਅੱਖਾਂ ਖੁੱਲ੍ਹ ਚੁੱਕੀਆਂ ਨੇ ਕੌਫੀ ਪੀ ਕੇ। ਹੁਣ ਡਰਾਈਵ ਖਤਰਨਾਕ ਬੰਦਾ ਕਰਨ ਲੱਗਾ। ਐ ਜੱਜ ਭਾਜੀ, ਕੁਝ ਕਹਿਣਾ ਚਾਹੁੰਦੇ ਤੁਸੀਂ?
ਨਹੀਂ ਨਹੀਂ, ਬਸ ਸੁਖੀ ਸਾਂਦੀ ਨਾਲ ਘਰ ਪਹੁੰਚ ਜਾਈਏ, ਹੋਰ ਨਹੀਂ ਕੋਈ ਗੱਲ।
ਚੱਲੀਏ। ਇਹ ਬੰਦਾ ਸੱਦ ਰਿਹਾ, ਕਹਿੰਦਾ ਆ ਜਾਓ, ਪਰ ਸਾਡਾ ਮਨ ਨਹੀਂ ਹਜੇ ਕਰ ਰਿਹਾ। ਐ ਭਾਜੀ, ਉਹ ਬੰਦਾ ਸੱਦ ਰਿਹਾ ਪਰ ਸਾਡਾ ਮਨ ਨਹੀਂ ਕਰਦਾ।
ਰੱਬ ਰੱਬ ਕਰੋ ਯਾਰ, ਫਿਰ ਬਹਿ ਜਾ।
ਚਲੋ ਚੱਲੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਿਆ ਜੀ ਗੁਰਦੁਆਰਾ ਸਾਹਿਬ ਰਿਸ਼ੀਕੇਸ਼। 11:30 ਵਜੇ ਦਾ ਟਾਈਮ ਹੋ ਗਿਆ। ਜੋ ਸਵੇਰੇ ਆਪਾਂ ਤੁਰੇ ਆਂ ਜੀ ਉੱਥੋਂ 1 ਵਜੇ ਦੇ, 1 ਵਜੇ ਦੁਪਹਿਰੇ ਤੁਰੇ ਆਂ, 11:30 ਵਜੇ ਰਿਸ਼ੀਕੇਸ਼ ਲੱਗੀ ਗੱਡੀ। ਤੇ ਇਸ ਟਾਈਮ ਵੀ ਪੂਰਾ ਰਸ਼ ਚੱਲਣ ਡਿਆ ਰਿਸ਼ੀਕੇਸ਼ ਦੇ ਵਿੱਚ। ਹੁਣ ਇੱਥੇ 2 ਘੰਟੇ ਰੈਸਟ ਕਰਕੇ ਫਿਰ ਚੱਲਾਂਗੇ ਆਪਾਂ ਅੰਮ੍ਰਿਤਸਰ ਨੂੰ। ਇੱਥੋਂ ਲੰਗਰ ਪਾਣੀ ਛਕਦੇ ਆਂ, ਲੰਗਰ ਪਾਣੀ ਛਕ ਕੇ ਫਿਰ ਤੁਰਦੇ ਆਂ ਇੱਥੋਂ 2 ਘੰਟਿਆਂ ਤੱਕ ਰੈਸਟ ਕਰਕੇ, 2 ਘੰਟੇ ਰੈਸਟ ਕਰਦੇ ਫਿਰ ਤੁਰਦੇ ਆਂ।